ਨੀ ਕੁਲਵੰਤ।
ਹਾਂ ਬੇਬੇ।
ਨੀ ਉੱਠ ਕੇ ਭੈਣ ਬਣ ਕੇ ਲਾਈਟ ਬੰਦ ਕਰ ਦੇ, ਨੀ ਮੈਨੂੰ ਨੀਂਦ ਨਹੀਂ ਆਉਂਦੀ।
ਲੈ ਬੇਬੇ, ਮੇਰੇ ਤੋਂ ਨਹੀਂ ਹੁੰਦੀ, ਆਪੇ ਕਰ ਲਾ, ਆਪੇ ਕਰ ਉੱਠ ਕੇ।
ਇਹ ਕੁੜੀਏ, ਉੱਠ।
ਕੀ ਆ ਬੇਬੇ, ਠੰਡ ਇੰਨੀ ਪਈ ਆ।
ਨਾ ਤੂੰ ਹੁਣ ਮੇਰੇ ਨਾਲ ਜਵਾ ਚਲਾਏਂਗੀ? ਤੈਨੂੰ ਸ਼ਰਮ ਹੈ ਨਹੀਂ ਆਦੀ ਸੱਸ ਨਾਲ ਕਿਵੇਂ ਗੱਲ ਕਰੀਦੀ ਆ, ਹੈਂ?
ਲੈ ਬੇਬੇ, ਤੂੰ ਕਰ ਲਾ ਉੱਠ ਕੇ, ਇੰਨੀ ਤਾਂ ਠੰਡ ਪਈ ਐ, ਮੇਰੇ ਤੋਂ ਨਹੀਂ ਹੁੰਦਾ ਉੱਠਿਆ ਜਾਂਦਾ, ਮੈਨੂੰ ਤਾਂ ਠੰਡ ਲੱਗਦੀ ਐ।
ਅੱਛਾ, ਤੂੰ ਸੱਸ ਨਾਲ ਹੁਣ ਐ ਜ਼ਬਾਨ ਚਲਾਈ?
ਬੇਬੇ, ਮੈਂ ਕਿੱਥੇ ਜਵਾ ਚਲਾਉਣੀ ਆ?
ਨਾ ਤੇਰੀ ਮਾਂ ਨੇ ਤੈਨੂੰ ਇਹੀ ਸਿਖਾਇਆ ਵਾ, ਹੈ? ਮੈਂ ਤੇਰੀ ਸੱਸ ਲੱਗਦੀ ਆ, ਹੈ? ਤੇ ਤੂੰ ਮੇਰੇ ਤੋਂ ਕੰਮ ਕਰਾਏਂਗੀ?
ਓਹੋ ਬੇਬੇ, ਜੇ ਤੂੰ ਮੇਰੀ ਸੱਸ ਲੱਗਦੀ, ਮੈਂ ਵੀ ਤਾਂ ਤੇਰੀ ਨੂੰਹ ਲੱਗਦੀ ਆ। ਜੇ ਤੂੰ ਭੋਰਾ ਕੰਮ ਕਰ ਲੇਂਗੀ, ਤੈਨੂੰ ਕੀ ਹੋ ਜੂ?
ਹਾਏ ਹਾਏ, ਨੀ ਮੇਰਾ ਬੁੜਾ ਸਰੀਰ ਆ, ਮੈਂ ਉੱਠ ਕੇ ਗਈ ਤਾਂ ਮੈਨੂੰ ਠੰਡ ਲੱਗ ਜੂ, ਮੈਂ ਬਿਮਾਰ ਹੋ ਜੂ।
ਫਿਰ ਮੈਨੂੰ ਤਾਂ ਆਪ ਠੰਡ ਲੱਗਦੀ ਆ, ਮੈਂ ਤਾਂ ਆਪ ਪੈਣੀ ਆ। ਹਾਂ, ਮੇਰੇ ਤੋਂ ਨਹੀਂ ਉੱਠਿਆ ਜਾਂਦਾ ਹੈਗਾ।
ਉੱਠਿਆ ਨਹੀਂ ਜਾਂਦਾ, ਦੇਖ ਜਵਾ ਕਿੱਡੀ ਚਲਾਉਂਦੀ ਆ ਇਹ।
ਕਿਤੇ ਨਹੀਂ ਮੈਂ ਜਵਾ ਚਲਾਉਂਦੀ।
ਲੈ ਨੀ ਉਹ ਗੜੀ ਪੈਣੀ ਕਿੱਥੋਂ ਮੇਰੇ ਪੇਸ਼ ਪੈ ਗਈ। ਕੋਈ ਨਾ, ਲਾਉਣੀ ਆ ਮੈਂ ਮਨਿੰਦਰ ਨੂੰ ਫੋਨ, ਦੱਸਦੀ ਆ ਉਹਨੂੰ, ਆਪ ਤਾਂ ਵੜ ਗਿਆ ਕੈਨੇਡਾ ਜਾ ਕੇ, ਉੱਥੇ ਬਹਿ ਗਿਆ ਜਾ ਕੇ। ਆਹਾ ਪੇਸ਼ ਪੈਣੀ ਨੂੰ ਮੇਰੇ ਗਲ ਪਾ ਗਿਆ, ਨਾ ਆਖੇ ਲੱਗਦੀ ਆ ਨਾ ਕੁਛ ਹੋਰ।
ਅੱਛਾ, ਮੈਂ ਤਾਂ ਆਪ ਚਾਹੁੰਦੀ ਆ ਕਦੋਂ ਮੈਨੂੰ ਉੱਧਰ ਬੁਲਾਵੇ, ਤੇਰੇ ਤੋਂ ਮੇਰਾ ਖਹਿੜਾ ਛੁੱਟੇ। ਮੈਂ ਤਾਂ ਆਰਾਮ ਨਾਲ ਪੈਣੀ ਆ, ਆਪੇ ਕਰ ਲਾ ਬੰਦ। ਹੁਣ ਨਾ ਮੈਨੂੰ ਠਾਲੀ ਠੂਲੀ। ਹਾਂ।
ਕੋਈ ਨਾ, ਤੈਨੂੰ ਤਾਂ ਮੈਂ ਨੀ ਤੇਰਾ ਫੋਨ ਵੱਜਦਾ, ਚੱਕ ਲਾ ਜਾ ਕੇ।
ਹੈਲੋ।
ਹੈਲੋ, ਹੁਣ ਇੱਥੇ ਖੜੀ ਆ ਨਾ, ਲਾਈਟ ਬੰਦ ਕਰਕੇ ਆ ਜੀ।
ਕਿੱਡੀ ਚਲਾਕ ਆ।